ਮੈਂ ਪਹਿਲਾਂ ਜਿਹੜੇ ਸਾਡੇ ਸ਼ਹਿਰ ਦੇ ਜਿੰਨੇ ਵੀ ਵਾਲਮੀਕੀ ਨਾਮ ਲੈਣ ਲੋਕ ਹੈ, ਮੈਂ ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵੀ ਸਾਰੇ ਪਹਿਲਾਂ ਇੱਥੇ ਆਉਣੇ ਚਾਹੀਦਾ, ਉਹਨਾਂ ਨੂੰ ਦੇਖਣਾ ਚਾਹੀਦਾ। ਜਿਹੜੇ ਇੱਥੇ ਦੇ ਲੀਡਰ ਬਣੇ ਹੋਏ ਆ ਜਿੰਨੇ ਸ਼ਹਿਰ ਦੇ, ਉਹਨਾਂ ਨੂੰ ਆ ਕੇ ਇਹਦੀ ਹਾਲਤ ਦੇਖਣੀ ਚਾਹੀਦੀ ਔਰ ਸਰਕਾਰ ਦੇ ਕੰਨੀ ਪਾਉਣੀ ਚਾਹੀਦੀ ਹੈ ਵੀ ਦੇਖੋ ਇਹਦਾ ਹਾਲਤ ਕੀ ਆ। ਇੱਥੇ ਐਡਾ ਵੱਡਾ ਸ਼ਹਿਰ ਹੋ ਕੇ ਲੁਧਿਆਣਾ ਐਡਾ ਵੱਡਾ ਪੰਜਾਬ 'ਚ ਇੱਕ ਨੰਬਰ 'ਤੇ ਹੈ, ਜਿਹੜਾ ਵਾਲਮੀਕੀ ਸਮਾਜ ਆ ਸਭ ਤੋਂ ਜ਼ਿਆਦਾ ਹੈ ਇੱਥੇ, ਔਰ ਇਹਦੀ ਹਾਲਤ ਇੰਨੇ ਜ਼ਿਆਦਾ ਹੋ ਕੇ ਵੀ ਇਹਦੀ ਹਾਲਤ ਦੇਖੋ ਕੀ ਹੈ ਵਾਲਮੀਕੀ ਭਵਨ ਦੀ, ਜਿਹੜੀ ਪਹਿਲਾਂ ਸਰਕਾਰਾਂ ਨੇ ਬਣਾਇਆ ਸੀ, ਜਿਹੜਾ ਫੰਡ ਵੀ ਆ ਪਿਛਲੀ ਸਰਕਾਰ ਦੇ ਵਿੱਚ ਫੰਡ ਵੀ ਆਇਆ ਅਤੇ ਉਹ ਡਿਪਟੀ ਹੈਗਾ ਸਾਡਾ ਡੀਸੀ ਸਾਹਿਬ ਕੋਲ ਫੰਡ ਵੀ ਪਿਆ ਆ। ਮੇਰੀ ਬੇਨਤੀ ਆ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਅਸੀਂ ਅਪੀਲ ਕਰਨਾ ਚਾਹੁੰਦੇ, ਲਹਿਦਾ ਲਹਿਦਾ ਜਿਹੜੇ ਸੰਗਠਨਾਂ ਕੰਨੀਓ ਵੀ ਆਏ ਹੋਏ ਆ ਮੇਰੇ ਵੀਰ, ਅਸੀਂ ਸਾਰੇ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹਦੀ ਸਾਰੀ ਜਲਦ ਤੋਂ ਜਲਦ ਕਰਾਈ ਜਾਵੇ, ਜਿਹੜਾ ਫੰਡ ਇਹਦਾ ਪਿਆ ਆ ਉਹ ਲਾਇਆ ਜਾਵੇ। ਔਰ ਸਮਾਜ ਦੇ ਉੱਤੇ ਜਿੰਨਾ ਵੀ ਮੈਂ ਸਮਾਜ ਦੇ ਜਿੰਨੇ ਵੀ ਮੇਰੇ ਵੀਰ ਆ, ਜਿਹੜੀ ਸਾਡੀ ਇਹਦੀ ਕਮੇਟੀ ਬਣਾਈ ਜਾਵੇ, ਇਹ ਵਾਲਮੀਕੀ ਸਮਾਜ ਨੂੰ ਸਮੋਥਿਆ ਜਾਵੇ ਔਰ ਬਹੁਤ ਖੂਬਸੂਰਤ ਬਣਾ ਕੇ ਇਹਨੂੰ ਦੇਣਾ ਚਾਹੀਦਾ। ਅਸੀਂ ਇਹੀ ਅਪੀਲ ਕਰਦਾ ਮੈਂ ਡੀਸੀ ਸਾਹਿਬ ਅੱਗੇ ਔਰ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਅੱਗੇ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ।
ਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਰਾਜਵੀਰ ਸਿੰਘ ਚੌਟਾਲਾ, ਯੂਥ ਵਿੰਗ ਪ੍ਰਭਾਰੀ, ਪੰਜਾਬ ਭਾਰਤੀ ਵਾਲਮੀਕੀ ਧਰਮ ਸਮਾਜ ਭਾਬਾਦਾਸ। ਅੱਜ ਅਸੀਂ ਵਾਲਮੀਕੀ ਭਵਨ ਚੰਡੀਗੜ੍ਹ ਰੋਡ ਜਮਾਲਪੁਰ ਵਿੱਚ ਆਏ ਹਾਂ, ਜੋ ਕਿ 1997 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਅੱਜ ਤੱਕ ਇਹਦੀ ਹਾਲਾਤ ਦੇਖ ਲਓ, ਬਦ ਤੋਂ ਵੀ ਬੱਤਰ ਜਿਹੜੇ ਇਹਦੇ ਹਾਲਾਤ ਹੋਏ ਹੋਏ ਆ। ਉਸ ਸਮੇਂ ਬਹੁਤ ਖੁਸ਼ੀ ਦੀ ਲਹਿਰ ਸੀ ਸਮਾਜ ਦੇ ਵਿੱਚ ਕਿ ਵੀ ਸਾਡੇ ਸਮਾਜ ਨੂੰ ਲੁਧਿਆਣੇ ਦੇ ਵਿੱਚ ਇੱਕ ਤੋਹਫਾ ਮਿਲਿਆ ਵਾ ਵਾਲਮੀਕੀ ਭਵਨ ਦੇ ਰੂਪ ਦੇ ਵਿੱਚ, ਤੇ ਇੱਥੇ ਵੱਡੇ ਲੈਵਲ ਤੇ ਧਾਰਮਿਕ ਤੇ ਸਮਾਜਿਕ ਜਿਹੜੇ ਸਮਾਗਮ ਵੀ ਹੁੰਦੇ ਸੀ। ਲੇਕਿਨ ਜਿੱਦਾਂ ਜਿੱਦਾਂ ਸਮੇਂ ਗੁਜ਼ਰਦਾ ਗਿਆ, ਇਹਦੇ ਹਾਲਾਤ ਜਿਹੜੇ ਬਦ ਤੋਂ ਵੀ ਬੱਤਰ ਹੋ ਗਏ ਆ ਤੇ ਇਹਦੀ ਦੇਖ ਰੇਖ ਕਰਨ ਵਾਲਾ ਕੋਈ ਨਹੀਂ ਹੈਗਾ। ਜਿਹੜੀ ਪਿਛਲੀ ਕਾਂਗਰਸ ਦੀ ਸਰਕਾਰ ਸੀ, ਉਹਦੇ ਵਿੱਚ 1 ਕਰੋੜ 83 ਲੱਖ ਰੁਪਏ ਜਿਹੜਾ ਇਹਨੂੰ ਫੰਡ ਰਿਲੀਫ ਹੋਇਆ ਸੀ, ਉਹ ਵੀ ਕਿਤੇ ਨਾ ਕਿਤੇ ਜਿਹੜਾ ਕਾਗਜ਼ਾਂ 'ਚ ਹੀ ਇਦਾਂ ਹੀ ਪਿਆ ਵਾ ਤੇ ਇਹਦੀ ਜਿਹੜੀ ਹਾਲਤ ਆ, ਜਿਹੜੀ ਖਸਤਾ ਇਹਦੀ ਹਾਲਤ ਆ, ਉਹਨੂੰ ਸੁਧਾਰਨ ਲਈ ਇੱਕ ਵੀ ਰੁਪਏ ਤੇ ਲੱਗਿਆ ਨਹੀਂ ਹੋਇਆ। ਤੇ ਜਿੱਦਾਂ ਕਿ ਵਿਪਨ ਕਲਿਆਣ ਜੀ ਨੇ ਦੱਸਿਆ, ਮਾਨਯੋਗ ਸੰਜੀਵ ਅਰੋੜਾ ਜੀ ਕੋਲ ਗਏ ਸੀ, ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਇੱਕ ਜਿਹੜਾ ਸਮਾਜ ਦੇ ਕੋਈ ਲੀਡਰ ਨੇ, ਉਹਨਾਂ ਨੂੰ ਇੱਕ ਨੂੰ 10 ਲੱਖ ਰੁਪਏ ਦਿੱਤੇ ਹੋਏ ਆ, ਇੱਕ ਨੂੰ 15 ਲੱਖ ਰੁਪਏ ਦਿੱਤੇ ਹੋਏ ਆ, ਤੇ ਉਹ ਵੀ ਕਿਤੇ ਇੱਥੇ ਲੱਗਦੇ ਨਜ਼ਰ ਨਹੀਂ ਆ ਰਹੇ ਤੇ ਜਿੱਦਾਂ ਦਿਖਾਈ ਦੇ ਰਿਹਾ, ਉਹ ਵੀ ਮੈਨੂੰ ਲੱਗਦਾ ਪੈਸੇ ਉਹ ਵੀ ਲੀਡਰ ਖਾ ਗਏ ਨੇ। ਲੇਕਿਨ ਅਸੀਂ ਜਿਹੜੇ ਸਮਾਜ ਦੇ ਇੱਥੇ ਨੁਮਾਇੰਦੇ, ਸਮਾਜ ਦੀ ਚਿੰਤਾ ਕਰਨ ਵਾਲੇ ਲੋਕ ਜਿਹੜੇ ਇਕੱਠੇ ਹੋਏ ਆ, ਉਹਨਾਂ ਨੂੰ ਵੀ ਖਾਣ ਨਹੀਂ ਦੇਵਾਂਗੇ। ਤੇ ਸਰਕਾਰ ਨੂੰ ਬੇਨਤੀ ਆ ਵੀ ਜਿਹੜਾ ਕਿ ਇਹ ਸਾਨੂੰ ਜਿਹੜਾ ਤੋਹਫਾ ਇੱਥੇ ਲੁਧਿਆਣੇ ਦੇ ਵਿੱਚ ਵਾਲਮੀਕੀ ਭਵਨ ਦੇ ਰੂਪ ਵਿੱਚ ਮਿਲਿਆ, ਜਿਹੜੇ 1 ਕਰੋੜ 83 ਲੱਖ ਰੁਪਏ ਸਰਕਾਰ ਦੇ ਕੋਲ ਫੰਡ ਪਿਆ ਵਾ, ਉਹ ਵੀ ਇਹ ਤੇ ਲਗਾ ਕੇ ਇਹਦਾ ਸੁੰਦਰੀਕਰਨ ਕੀਤਾ ਜਾਵੇ, ਤਾਂ ਕਿ ਪਹਿਲਾਂ ਦੀ ਤਰ੍ਹਾਂ ਜਿਹੜਾ ਇੱਥੇ ਸਮਾਗਮ ਹੁੰਦੇ ਸੀ, ਧਾਰਮਿਕ ਸਮਾਜਿਕ ਸਮਾਗਮ ਹੁੰਦੇ ਸੀ, ਉਹ ਫੇਰ ਦੁਬਾਰਾ ਹੋ ਸਕਣ। ਕਿਉਂਕਿ ਵਾਲਮੀਕੀ ਸਮਾਜ ਜਾਂ ਇੱਥੇ ਜਿਹੜੇ ਮਜ਼ਦੂਰ ਜਾਂ ਗਰੀਬ ਤਬਕੇ ਦੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਲਈ ਇਹ ਤਾਂ ਸਸਤੇ ਰਹੇ। 2500 ਰੁਪਏ ਦੇ ਵਿੱਚ ਡੀਸੀ ਸਾਹਿਬ ਤੋਂ ਸ਼ਾਇਦ ਇਹ 2500 ਰੁਪਏ ਦੇ ਵਿੱਚ ਬੁੱਕ ਹੁੰਦਾ ਸੀ। ਤੇ ਅੱਜ ਕਿਤੇ ਨਾ ਕਿਤੇ ਬੜੇ ਦੁੱਖ ਦੀ ਗੱਲ ਹੈ, ਇਹਦੇ ਹਾਲਾਤ ਦੇਖ ਕੇ ਤੇ ਪੂਰੇ ਸਮਾਜ ਦੇ ਵਿੱਚ ਰੋਸ਼ ਆ, ਤੇ ਸਰਕਾਰ ਨੂੰ ਤੇ ਡੀਸੀ ਸਾਹਿਬ ਨੂੰ ਤੇ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਆ ਵੀ ਇਹਦੀ ਸਾਂਭ ਸੰਭਾਲ ਕੀਤੀ ਜਾਵੇ ਤੇ ਜਿਹੜਾ ਫੰਡ ਆ ਉਹ ਤੇ ਲਾਇਆ ਜਾਵੇ ਇਹਦੇ ਸੁੰਦਰੀਕਰਨ ਵਾਸਤੇ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਬੜੀ ਦੁੱਖ ਦੀ ਗੱਲ ਹੈ ਜੀ ਸਾਡੇ ਸਮਾਜ ਲਈ ਵੀ ਸਾਡੇ ਜਿਹੜੇ ਲੀਡਰ ਨੇ, ਵੱਖ-ਵੱਖ ਸੰਸਥਾ ਦੇ ਲੀਡਰ ਨੇ, ਧਾਰਮਿਕ ਸੰਗਠਨ ਵੀ ਨੇ, ਉਹ ਹਮੇਸ਼ਾ ਹੀ ਕਹਿੰਦੇ ਜੀ ਸਮਾਜ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਮਗਰ ਸਮਾਜ ਨੂੰ ਪਿਆਰ ਨਹੀਂ ਕਰਦੇ ਜੀ। ਇਹਨਾਂ ਨੇ ਸਮਾਜ ਨੂੰ ਡੁਬੋ ਕੇ ਰੱਖਤਾ। ਜਿਹੜਾ ਸਾਨੂੰ ਇੰਨਾ ਵਧੀਆ ਪ੍ਰਮਾਤਮਾ ਨੇ, ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਸਾਨੂੰ ਗਿਫਟ ਦਿੱਤਾ ਹੋਇਆ ਭਗਵਾਨ ਵਾਲਮੀਕੀ ਭਵਨ ਜਮਾਲਪੁਰ ਵਿਖੇ, ਇਹਦੀ ਹਾਲਤ ਦੇਖ ਲਓ ਜੀ। ਇਸ ਕਰਕੇ ਮੈਂ ਸਾਰੇ ਸੰਗਠਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਅੰਦਰ ਇੱਕ ਵਾਰ ਸੋਚੋ ਵੀ ਪ੍ਰਮਾਤਮਾ ਨੇ ਸਾਨੂੰ ਸਾਰਾ ਕੁਝ ਦਿੱਤਾ ਵਾ ਤੇ ਅੱਜ ਅਸੀਂ ਪਰਮਾਤਮਾ ਦੇ ਨਾਮ ਦੇ ਦੀ ਮਿੱਟੀ ਲੱਗੀ ਹੋਈ ਆ। ਦੇਖੋ ਜੀ, ਆ ਮਿੱਟੀ ਕੋਈ ਅੱਜ ਤੱਕ ਆ ਕੇ ਨਹੀਂ ਵੜਿਆ। ਤੇ ਮਾਨਯੋਗ ਜਿਹੜੇ ਡੀਸੀ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਅਸੀਂ ਪਹਿਲਾਂ ਵੀ ਇਹਨਾਂ ਨੇ ਮੀਟਿੰਗ ਕੀਤੀ ਡੀਸੀ ਸਾਹਿਬ ਨਾਲ ਤੇ ਮਾਨਯੋਗ ਜਿਹੜੇ ਸਾਰੇ ਆਪਣੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਉਹਨਾਂ ਨੇ ਮੀਟਿੰਗ ਕੀਤੀ ਸੀ ਵੀ ਜਿਹੜੇ ਇਹਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਜਾਵੇ। ਨਹੀਂ ਕਰਨਗੇ, ਅਸੀਂ ਵੱਡੇ ਪੱਧਰ ਤੇ ਪੂਰਾ ਸਮਾਜ ਇਹ ਰੋਸ ਪ੍ਰਦਰਸ਼ਨ ਕਰਾਂਗੇ। ਤੇ ਜਿਹੜੇ ਆਉਣ ਵਾਲੇ ਸਮੇਂ 'ਚ ਵੱਖ-ਵੱਖ ਜਿਹੜੇ ਸੰਗਠਨ ਨੇ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਆ ਕੇ ਭਗਵਾਨ ਵਾਲਮੀਕੀ ਜਿਹੜੇ ਸਮਾਜ ਦੇ ਜਿਹੜੇ ਭਵਨ ਹੈਗਾ, ਉਹਦੇ ਉਸਾਰੀ ਦਾ ਕੰਮ ਗੱਲ ਕਰਨ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।